ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਆਪਣੇ ਵਿਕਸਿਤ ਇਮੀਗ੍ਰੇਸ਼ਨ ਟੀਚਿਆਂ ਦੇ ਵੱਲ ਇੱਕ ਵੱਡੇ ਕਦਮ ਦੇ ਵਿੱਚ Immigration Refugees and Citizenship Canada ਯਾਨੀ ਕਿ I R C C ਨੇ ਆਪਣੇ ਨਵੀਨਤਮ Express Entry ਡਰਾਅ ਦੇ ਵਿੱਚ ਪੰਤਾਲੀ ਸੌ ਉਮੀਦਵਾਰਾਂ ਨੂੰ ਸੱਦਾ ਦੇ ਦਿੱਤਾ ਹੈ, ਜੋ ਕਿ ਦੇਸ਼ ਦੀਆਂ ਇਮੀਗ੍ਰੇਸ਼ਨ ਨੀਤੀਆਂ ਦੇ ਲਈ ਇੱਕ ਮਹੱਤਵਪੂਰਨ ਪਲ ਹੈ। ਤੇ ਇਹ ਡਰਾਅ ਜੋ ਕਿ ਛੇ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਹੋਇਆ ਸੀਗਾ, ਕੈਨੇਡੀਅਨ ਸਰਕਾਰ ਦੀ ਇਮੀਗ੍ਰੇਸ਼ਨ ਨੂੰ ਆਪਣੀਆਂ ਲੰਬੇ ਸਮੇਂ ਦੀਆਂ ਆਰਥਿਕ ਅਤੇ ਭਾਸ਼ਾਈ ਤਰਜੀਹਾਂ ਦੇ ਨਾਲ ਜੋੜਨ ਦੀ ਨਿਰੰਤਰ ਵਚਨਬੱਧਤਾ ਨੂੰ ਦਰਸਾਉਂਦਾ ਹੈ। ਸੀ ਆਰ ਐਸ ਸਕੋਰ ਦੇ ਵਿੱਚ ਇਹ ਕਮੀ ਫ੍ਰੈਂਚ ਬੋਲਣ ਵਾਲੇ ਉਮੀਦਵਾਰਾਂ ਉੱਤੇ ਧਿਆਨ ਕੇਂਦਰਿਤ ਕਰਨ ਦੇ ਨਾਲ ਕੈਨੇਡਾ ਦੇ ਭਾਸ਼ਾਈ ਵਿਭਿੰਨਤਾ ਨੂੰ ਤਰਜੀਹ ਦੇਣ ਦੇ ਇਰਾਦੇ ਨੂੰ ਦਰਸਾਉਂਦੀ ਹੈ, ਕਿਉਂਕਿ ਇਹ ਆਪਣੇ ਜਨਸੰਖਿਆ ਅਤੇ ਆਰਥਿਕ ਉਦੇਸ਼ਾਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਦਾ ਹੈ। ਇਸ ਡਰਾਅ ਦੇ ਲਈ ਵਿਆਪਕ ਰੈਂਕਿੰਗ ਸਿਸਟਮ ਯਾਨੀ ਕਿ C R S cut off score ਚਾਰ ਸੌ ਬੱਤੀ ਉੱਤੇ ਸੈੱਟ ਕੀਤਾ ਗਿਆ ਹੈ, ਜੋ ਕਿ ਪਿਛਲੇ ਫ੍ਰੈਂਚ ਭਾਸ਼ਾ ਮੁਹਾਰਤ ਡਰਾਅ ਦੇ ਮੁਕਾਬਲੇ ਚੌਦਾਂ ਅੰਕਾਂ ਦੀ ਇੱਕ ਮਹੱਤਵਪੂਰਨ ਗਿਰਾਵਟ ਹੈ। ਸੀ ਆਰ ਐਸ ਸਕੋਰ ਦੇ ਵਿੱਚ ਇਹ ਕਮੀ ਫ੍ਰੈਂਚ ਬੋਲਣ ਵਾਲੇ ਉਮੀਦਵਾਰਾਂ ਤੇ ਧਿਆਨ ਕੇਂਦਰਿਤ ਕਰਨ ਦੇ ਨਾਲ ਕੈਨੇਡਾ ਦੇ ਭਾਸ਼ਾਈ ਵਿਭਿੰਨਤਾ ਨੂੰ ਤਰਜੀਹ ਦੇਣ ਦੇ ਇਰਾਦਿਆਂ ਨੂੰ ਦਰਸਾਉਂਦੀ ਹੈ, ਕਿਉਂਕਿ ਇਹ ਆਪਣੇ ਜਨਸੰਖਿਆ ਅਤੇ ਆਰਥਿਕ ਉਦੇਸ਼ਾਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਦਾ ਹੈ। ਨਵੀਨਤਮ ਡਰਾਅ ਦੇ ਮੁੱਖ ਨੁਕਤਿਆਂ ਦੀ ਗੱਲ ਕਰੀ ਜਾਵੇ ਤਾਂ ਡਰਾਅ ਦੀ ਮਿਤੀ ਛੇ ਅਕਤੂਬਰ ਦੋ ਹਜ਼ਾਰ ਪੱਚੀ ਸੀ ਤੇ ਸੱਦੇ ਜਾਰੀ ਕੀਤੇ ਗਏ ਸੀ ਪੰਤਾਲੀ ਸੌ, ਜਿਹਦੇ ਵਿੱਚ ਘੱਟੋ ਘੱਟ ਚਾਰ ਸੌ ਬੱਤੀ ਸੀ ਆਰ ਐਸ ਸਕੋਰ ਸ਼ਾਮਲ ਸੀ। ਕੈਨੇਡਾ ਦੇ ਸੰਘੀ ਆਰਥਿਕ ਇਮੀਗ੍ਰੇਸ਼ਨ ਪ੍ਰਣਾਲੀ ਦੇ ਤਹਿਤ ਹੁਨਰਮੰਦ ਫ੍ਰੈਂਚ ਬੋਲਣ ਵਾਲੇ ਉਮੀਦਵਾਰਾਂ ਨੂੰ ਨਿਸ਼ਾਨਾ ਬਣਾਉਣਾ ਹੈ। ਨਵੀਨਤਮ ਡਰਾਅ ਸ਼੍ਰੇਣੀ ਆਧਾਰਿਤ ਚੋਣ ਪ੍ਰਣਾਲੀ ਨੂੰ ਜਾਰੀ ਰੱਖਦਾ ਹੈ ਤੇ I R C C ਦੋ ਹਜ਼ਾਰ ਤੇਈ ਤੋਂ ਲਾਗੂ ਕਰ ਰਿਹਾ ਹੈ, ਜਿਸ ਦਾ ਉਦੇਸ਼ ਕੈਨੇਡਾ ਦੀਆਂ ਜ਼ਰੂਰੀ ਕਿਰਤ ਜ਼ਰੂਰਤਾਂ ਨੂੰ ਪੂਰਾ ਕਰਨਾ ਹੈ। ਡਰਾਅ ਦਾ ਧਿਆਨ ਦੁਭਾਸ਼ੀਵਾਦ ਨੂੰ ਮਜ਼ਬੂਤ ਕਰਨਾ ਅਤੇ ਸਿੱਖਿਆ, ਸਿਹਤ ਸੰਭਾਲ ਅਤੇ ਵਪਾਰ ਸਮੇਤ ਵੱਖ-ਵੱਖ ਖੇਤਰਾਂ ਦੇ ਵਿੱਚ ਕਿਰਤ ਮੰਗਾਂ ਨੂੰ ਪੂਰਾ ਕਰਨ ਦੇ ਇੱਕ ਵੱਡੇ ਯਤਨ ਦੇ ਹਿੱਸੇ ਵਜੋਂ ਫ੍ਰੈਂਚ ਭਾਸ਼ਾ ਦੇ ਹੁਨਰਾਂ ਤੇ ਕੇਂਦਰਿਤ ਕਰਦਾ ਹੈ। ਇਸ ਦੌਰ ਦੇ ਵਿੱਚ ਚਾਰ ਸੌ ਬੱਤੀ ਦਾ ਸੀ ਆਰ ਐਸ ਕੱਟ ਆਫ ਵਧੇਰੇ ਮੱਧਮ ਥ੍ਰੈਸ਼ਹੋਲਡ ਦੇ ਵੱਲ ਵਾਪਸੀ ਨੂੰ ਦਰਸਾਉਂਦਾ ਹੈ ਤੇ ਖਾਸ ਕਰਕੇ ਜਦੋਂ ਪਿਛਲੇ ਫ੍ਰੈਂਚ ਕੇਂਦਰਿਤ ਡਰਾਅ ਦੇ ਵਿੱਚ ਦੇਖੇ ਗਏ ਵਾਧੇ ਦੇ ਮੁਕਾਬਲੇ। ਦਰਅਸਲ ਇਸ ਦੌਰ ਦੇ ਵਿੱਚ ਕੱਟ ਆਫ ਸਕੋਰ ਦੋ ਹਜ਼ਾਰ ਪੱਚੀ ਦੀ ਸ਼ੁਰੂਆਤ ਦੇ ਵਿੱਚ ਦੇਖੇ ਗਏ ਪੱਧਰਾਂ ਦੇ ਨੇੜੇ ਹੈ, ਜੋ ਕਿ ਠੋਸ ਫ੍ਰੈਂਚ ਭਾਸ਼ਾ ਦੇ ਹੁਨਰ ਵਾਲੇ ਉਮੀਦਵਾਰਾਂ ਨੂੰ ਯੋਗਤਾ ਪ੍ਰਾਪਤ ਕਰਨ ਦੇ ਲਈ ਵਧੇਰੇ ਮੌਕਾ ਪ੍ਰਦਾਨ ਕਰਦਾ ਹੈ। ਇਸ ਡਰਾਅ ਦੇ ਵਿੱਚ ਮਜ਼ਬੂਤ ਫ੍ਰੈਂਚ ਭਾਸ਼ਾ ਦੇ ਹੁਨਰ, ਵਿੱਦਿਅਕ ਯੋਗਤਾਵਾਂ ਅਤੇ ਹੁਨਰਮੰਦ ਕਾਮਿਆਂ ਦੇ ਤਜਰਬੇ ਵਾਲੇ ਉਮੀਦਵਾਰ ਸਭ ਤੋਂ ਵੱਧ ਸਫਲ ਰਹੇ ਨੇ, ਜਿਨ੍ਹਾਂ ਉਮੀਦਵਾਰਾਂ ਨੇ ਚਾਰਾਂ ਭਾਸ਼ਾਈ ਯੋਗਤਾਵਾਂ ਦੇ ਵਿੱਚ ਘੱਟੋ-ਘੱਟ ਐਨ ਸੀ ਐਲ ਸੀ ਪੱਧਰ ਸੱਤ ਪ੍ਰਾਪਤ ਕੀਤਾ ਹੈ ਤੇ ਉਹਨਾਂ ਨੂੰ ਫਾਇਦਾ ਹੋਇਆ। ਦੁਭਾਸ਼ੀ ਉਮੀਦਵਾਰਾਂ ਨੇ ਆਪਣੇ ਸੀ ਆਰ ਐਸ ਸਕੋਰਾਂ ਦੇ ਵਿੱਚ ਕਾਫੀ ਵਾਧਾ ਕੀਤਾ ਹੈ। ਜੇਕਰ ਤੁਹਾਨੂੰ ਇਸ ਡਰਾਅ ਦੇ ਵਿੱਚ ਨਹੀਂ ਚੁਣਿਆ ਗਿਆ ਤਾਂ ਉਮੀਦ ਰੱਖਣਾ ਮਹੱਤਵਪੂਰਨ ਹੈ ਤੇ I R C C ਸ਼੍ਰੇਣੀ ਆਧਾਰਿਤ ਆਮ ਅਤੇ ਪੀ ਐਨ ਪੀ ਵਿਸ਼ੇਸ਼ ਡਰਾਅ ਵਿਚਕਾਰ ਵਿਕਲਪਿਕ ਚੋਣ ਜਾਰੀ ਰੱਖੇਗਾ।
ਹੁਨਰਮੰਦ ਪੇਸ਼ੇਵਰਾਂ ਦੇ ਲਈ ਨਵੇਂ ਮੌਕੇ ਪ੍ਰਦਾਨ ਕਰੇਗਾ। ਉਮੀਦਵਾਰਾਂ ਨੂੰ ਆਪਣੀ ਪ੍ਰੋਫਾਈਲਾਂ ਨੂੰ ਅਪ ਟੂ ਡੇਟ ਰੱਖਣ, ਅਪਡੇਟ ਕੀਤੇ ਪ੍ਰਮਾਣ ਪੱਤਰਾਂ ਦੇ ਨਾਲ ਦੁਬਾਰਾ ਅਰਜ਼ੀ ਦੇਣ ਜਾਂ ਫਿਰ ਹੋਰ ਪੀਐਨਪੀ ਮਾਰਗਾਂ ਦੀ ਪੜਚੋਲ ਕਰਨ ਦੇ ਲਈ ਉਤਸ਼ਾਹਿਤ ਕੀਤਾ ਜਾਂਦਾ ਹੈ। ਇੱਕ ਵਾਰ ਫਿਰ ਦੱਸ ਦਈਏ। ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. ਆਪਣੇ ਵਿਕਸਿਤ ਇਮੀਗ੍ਰੇਸ਼ਨ ਟੀਚੇ ਦੇ ਵੱਲ ਇੱਕ ਵੱਡੇ ਕਦਮ ਦੇ ਵਿੱਚ Immigration Refugees and Citizenship Canada ਯਾਨੀ ਕਿ I R C C ਨੇ ਆਪਣੇ ਨਵੀਨਤਮ Express Entry ਡਰਾਅ ਦੇ ਵਿੱਚ ਪੰਤਾਲੀ ਸੌ ਉਮੀਦਵਾਰਾਂ ਨੂੰ ਸੱਦਾ ਦੇ ਦਿੱਤਾ ਹੈ, ਜੋ ਕਿ ਦੇਸ਼ ਦੀਆਂ ਇਮੀਗ੍ਰੇਸ਼ਨ ਨੀਤੀਆਂ ਦੇ ਲਈ ਇੱਕ ਮਹੱਤਵਪੂਰਨ ਪਲ ਹੈ। ਤੇ ਇਹ ਡਰਾਅ ਜੋ ਕਿ ਛੇ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਹੋਇਆ ਸੀਗਾ, ਕੈਨੇਡੀਅਨ ਸਰਕਾਰ ਦੀ ਇਮੀਗ੍ਰੇਸ਼ਨ ਨੂੰ ਆਪਣੀਆਂ ਲੰਬੇ ਸਮੇਂ ਦੀਆਂ ਆਰਥਿਕ ਅਤੇ ਭਾਸ਼ਾਈ ਤਰਜੀਹਾਂ ਦੇ ਨਾਲ ਜੋੜਨ ਦੀ ਨਿਰੰਤਰ ਵਚਨਬੱਧਤਾ ਨੂੰ ਦਰਸਾਉਂਦਾ ਹੈ। ਸੀ ਆਰ ਐਸ ਸਕੋਰ ਦੇ ਵਿੱਚ ਇਹ ਕਮੀ ਫ੍ਰੈਂਚ ਬੋਲਣ ਵਾਲੇ ਉਮੀਦਵਾਰਾਂ ਉੱਤੇ ਧਿਆਨ ਕੇਂਦਰਿਤ ਕਰਨ ਦੇ ਨਾਲ ਕੈਨੇਡਾ ਦੇ ਭਾਸ਼ਾਈ ਵਿਭਿੰਨਤਾ ਨੂੰ ਤਰਜੀਹ ਦੇਣ ਦੇ ਇਰਾਦੇ ਨੂੰ ਦਰਸਾਉਂਦੀ ਹੈ, ਕਿਉਂਕਿ ਇਹ ਆਪਣੇ ਜਨਸੰਖਿਆ ਅਤੇ ਆਰਥਿਕ ਉਦੇਸ਼ਾਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਦਾ ਹੈ। ਇਸ ਡਰਾਅ ਦੇ ਲਈ ਵਿਆਪਕ ਰੈਂਕਿੰਗ ਸਿਸਟਮ ਯਾਨੀ ਕਿ C R S cut off score ਚਾਰ ਸੌ ਬੱਤੀ ਉੱਤੇ ਸੈੱਟ ਕੀਤਾ ਗਿਆ ਹੈ, ਜੋ ਕਿ ਪਿਛਲੇ ਫ੍ਰੈਂਚ ਭਾਸ਼ਾ ਮੁਹਾਰਤ ਡਰਾਅ ਦੇ ਮੁਕਾਬਲੇ ਚੌਦਾਂ ਅੰਕਾਂ ਦੀ ਇੱਕ ਮਹੱਤਵਪੂਰਨ ਗਿਰਾਵਟ ਹੈ। ਸੀ ਆਰ ਐਸ ਸਕੋਰ ਦੇ ਵਿੱਚ ਇਹ ਕਮੀ ਫ੍ਰੈਂਚ ਬੋਲਣ ਵਾਲੇ ਉਮੀਦਵਾਰਾਂ ਤੇ ਧਿਆਨ ਕੇਂਦਰਿਤ ਕਰਨ ਦੇ ਨਾਲ ਕੈਨੇਡਾ ਦੇ ਭਾਸ਼ਾਈ ਵਿਭਿੰਨਤਾ ਨੂੰ ਤਰਜੀਹ ਦੇਣ ਦੇ ਇਰਾਦਿਆਂ ਨੂੰ ਦਰਸਾਉਂਦੀ ਹੈ, ਕਿਉਂਕਿ ਇਹ ਆਪਣੇ ਜਨਸੰਖਿਆ ਅਤੇ ਆਰਥਿਕ ਉਦੇਸ਼ਾਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਦਾ ਹੈ। ਨਵੀਨਤਮ ਡਰਾਅ ਦੇ ਮੁੱਖ ਨੁਕਤਿਆਂ ਦੀ ਗੱਲ ਕਰੀ ਜਾਵੇ ਤਾਂ ਡਰਾਅ ਦੀ ਮਿਤੀ ਛੇ ਅਕਤੂਬਰ ਦੋ ਹਜ਼ਾਰ ਪੱਚੀ ਸੀ ਤੇ ਸੱਦੇ ਜਾਰੀ ਕੀਤੇ ਗਏ ਸੀ ਪੰਤਾਲੀ ਸੌ, ਜਿਹਦੇ ਵਿੱਚ ਘੱਟੋ ਘੱਟ ਚਾਰ ਸੌ ਬੱਤੀ ਸੀ ਆਰ ਐਸ ਸਕੋਰ ਸ਼ਾਮਲ ਸੀ। ਕੈਨੇਡਾ ਦੇ ਸੰਘੀ ਆਰਥਿਕ ਇਮੀਗ੍ਰੇਸ਼ਨ ਪ੍ਰਣਾਲੀ ਦੇ ਤਹਿਤ ਹੁਨਰਮੰਦ ਫ੍ਰੈਂਚ ਬੋਲਣ ਵਾਲੇ ਉਮੀਦਵਾਰਾਂ ਨੂੰ ਨਿਸ਼ਾਨਾ ਬਣਾਉਣਾ ਹੈ। ਨਵੀਨਤਮ ਡਰਾਅ ਸ਼੍ਰੇਣੀ ਆਧਾਰਿਤ ਚੋਣ ਪ੍ਰਣਾਲੀ ਨੂੰ ਜਾਰੀ ਰੱਖਦਾ ਹੈ ਤੇ I R C C ਦੋ ਹਜ਼ਾਰ ਤੇਈ ਤੋਂ ਲਾਗੂ ਕਰ ਰਿਹਾ ਹੈ, ਜਿਸ ਦਾ ਉਦੇਸ਼ ਕੈਨੇਡਾ ਦੀਆਂ ਜ਼ਰੂਰੀ ਕਿਰਤ ਜ਼ਰੂਰਤਾਂ ਨੂੰ ਪੂਰਾ ਕਰਨਾ ਹੈ। ਡਰਾਅ ਦਾ ਧਿਆਨ ਦੁਭਾਸ਼ੀਵਾਦ ਨੂੰ ਮਜ਼ਬੂਤ ਕਰਨਾ ਅਤੇ ਸਿੱਖਿਆ, ਸਿਹਤ ਸੰਭਾਲ ਅਤੇ ਵਪਾਰ ਸਮੇਤ ਵੱਖ-ਵੱਖ ਖੇਤਰਾਂ ਦੇ ਵਿੱਚ ਕਿਰਤ ਮੰਗਾਂ ਨੂੰ ਪੂਰਾ ਕਰਨ ਦੇ ਇੱਕ ਵੱਡੇ ਯਤਨ ਦੇ ਹਿੱਸੇ ਵਜੋਂ ਫ੍ਰੈਂਚ ਭਾਸ਼ਾ ਦੇ ਹੁਨਰਾਂ ਤੇ ਕੇਂਦਰਿਤ ਕਰਦਾ ਹੈ। ਇਸ ਦੌਰ ਦੇ ਵਿੱਚ ਚਾਰ ਸੌ ਬੱਤੀ ਦਾ ਸੀ ਆਰ ਐਸ ਕੱਟ ਆਫ ਵਧੇਰੇ ਮੱਧਮ ਥ੍ਰੈਸ਼ਹੋਲਡ ਦੇ ਵੱਲ ਵਾਪਸੀ ਨੂੰ ਦਰਸਾਉਂਦਾ ਹੈ ਤੇ ਖਾਸ ਕਰਕੇ ਜਦੋਂ ਪਿਛਲੇ ਫ੍ਰੈਂਚ ਕੇਂਦਰਿਤ ਡਰਾਅ ਦੇ ਵਿੱਚ ਦੇਖੇ ਗਏ ਵਾਧੇ ਦੇ ਮੁਕਾਬਲੇ। ਦਰਅਸਲ ਇਸ ਦੌਰ ਦੇ ਵਿੱਚ ਕੱਟ ਆਫ ਸਕੋਰ ਦੋ ਹਜ਼ਾਰ ਪੱਚੀ ਦੀ ਸ਼ੁਰੂਆਤ ਦੇ ਵਿੱਚ ਦੇਖੇ ਗਏ ਪੱਧਰਾਂ ਦੇ ਨੇੜੇ ਹੈ, ਜੋ ਕਿ ਠੋਸ ਫ੍ਰੈਂਚ ਭਾਸ਼ਾ ਦੇ ਹੁਨਰ ਵਾਲੇ ਉਮੀਦਵਾਰਾਂ ਨੂੰ ਯੋਗਤਾ ਪ੍ਰਾਪਤ ਕਰਨ ਦੇ ਲਈ ਵਧੇਰੇ ਮੌਕਾ ਪ੍ਰਦਾਨ ਕਰਦਾ ਹੈ। ਇਸ ਡਰਾਅ ਦੇ ਵਿੱਚ ਮਜ਼ਬੂਤ ਫ੍ਰੈਂਚ ਭਾਸ਼ਾ ਦੇ ਹੁਨਰ, ਵਿੱਦਿਅਕ ਯੋਗਤਾਵਾਂ ਅਤੇ ਹੁਨਰਮੰਦ ਕਾਮਿਆਂ ਦੇ ਤਜਰਬੇ ਵਾਲੇ ਉਮੀਦਵਾਰ ਸਭ ਤੋਂ ਵੱਧ ਸਫਲ ਰਹੇ ਨੇ, ਜਿਨ੍ਹਾਂ ਉਮੀਦਵਾਰਾਂ ਨੇ ਚਾਰਾਂ ਭਾਸ਼ਾਈ ਯੋਗਤਾਵਾਂ ਦੇ ਵਿੱਚ ਘੱਟੋ-ਘੱਟ ਐਨ ਸੀ ਐਲ ਸੀ ਪੱਧਰ ਸੱਤ ਪ੍ਰਾਪਤ ਕੀਤਾ ਤੇ ਉਹਨਾਂ ਨੂੰ ਫਾਇਦਾ ਹੋਇਆ। ਦੁਭਾਸ਼ੀ ਉਮੀਦਵਾਰਾਂ ਨੇ ਆਪਣੇ ਸੀ ਆਰ ਐਸ ਸਕੋਰਾਂ ਦੇ ਵਿੱਚ ਕਾਫੀ ਵਾਧਾ ਕੀਤਾ ਹੈ। ਜੇਕਰ ਤੁਹਾਨੂੰ ਇਸ ਡਰਾਅ ਦੇ ਵਿੱਚ ਨਹੀਂ ਚੁਣਿਆ ਗਿਆ ਤਾਂ ਉਮੀਦ ਰੱਖਣਾ ਮਹੱਤਵਪੂਰਨ ਹੈ ਤੇ I R C C ਸ਼੍ਰੇਣੀ ਆਧਾਰਿਤ ਆਮ ਅਤੇ ਪੀ ਐਨ ਪੀ ਵਿਸ਼ੇਸ਼ ਡਰਾਅ ਵਿਚਕਾਰ ਵਿਕਲਪਿਕ ਚੋਣ ਜਾਰੀ ਰੱਖੇਗਾ।
ਹੁਨਰਮੰਦ ਪੇਸ਼ੇਵਰਾਂ ਦੇ ਲਈ ਨਵੇਂ ਮੌਕੇ ਪ੍ਰਦਾਨ ਕਰੇਗਾ। ਉਮੀਦਵਾਰਾਂ ਨੂੰ ਆਪਣੀ ਪ੍ਰੋਫਾਈਲਾਂ ਨੂੰ ਅਪ ਟੂ ਡੇਟ ਰੱਖਣ, ਅਪਡੇਟ ਕੀਤੇ ਪ੍ਰਮਾਣ ਪੱਤਰਾਂ ਦੇ ਨਾਲ ਦੁਬਾਰਾ ਅਰਜ਼ੀ ਦੇਣ ਜਾਂ ਫਿਰ ਹੋਰ ਪੀਐਨਪੀ ਮਾਰਗਾਂ ਦੀ ਪੜਚੋਲ ਕਰਨ ਦੇ ਲਈ ਉਤਸ਼ਾਹਿਤ ਕੀਤਾ ਜਾਂਦਾ ਹੈ। ਇੱਕ ਵਾਰ ਫਿਰ ਦੱਸ ਦਈਏ। ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. ਆਪਣੇ ਵਿਕਸਿਤ ਇਮੀਗ੍ਰੇਸ਼ਨ ਟੀਚੇ ਦੇ ਵੱਲ ਇੱਕ ਵੱਡੇ ਕਦਮ ਦੇ ਵਿੱਚ Immigration Refugees and Citizenship Canada ਯਾਨੀ ਕਿ I R C C ਨੇ ਆਪਣੇ ਨਵੀਨਤਮ Express Entry ਡਰਾਅ ਦੇ ਵਿੱਚ ਪੰਤਾਲੀ ਸੌ ਉਮੀਦਵਾਰਾਂ ਨੂੰ ਸੱਦਾ ਦੇ ਦਿੱਤਾ ਹੈ, ਜੋ ਕਿ ਦੇਸ਼ ਦੀਆਂ ਇਮੀਗ੍ਰੇਸ਼ਨ ਨੀਤੀਆਂ ਦੇ ਲਈ ਇੱਕ ਮਹੱਤਵਪੂਰਨ ਪਲ ਹੈ। ਤੇ ਇਹ ਡਰਾਅ, ਜੋ ਕਿ ਛੇ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਹੋਇਆ ਸੀਗਾ, ਕੈਨੇਡੀਅਨ ਸਰਕਾਰ ਦੀ ਇਮੀਗ੍ਰੇਸ਼ਨ ਨੂੰ ਆਪਣੀਆਂ ਲੰਬੇ ਸਮੇਂ ਦੀਆਂ ਆਰਥਿਕ ਅਤੇ ਭਾਸ਼ਾਈ ਤਰਜੀਹਾਂ ਦੇ ਨਾਲ ਜੋੜਨ ਦੀ ਨਿਰੰਤਰ ਵਚਨਬੱਧਤਾ ਨੂੰ ਦਰਸਾਉਂਦਾ ਹੈ। ਸੀ ਆਰ ਐਸ ਸਕੋਰ ਦੇ ਵਿੱਚ ਇਹ ਕਮੀ ਫ੍ਰੈਂਚ ਬੋਲਣ ਵਾਲੇ ਉਮੀਦਵਾਰਾਂ ਉੱਤੇ ਧਿਆਨ ਕੇਂਦਰਿਤ ਕਰਨ ਦੇ ਨਾਲ ਕੈਨੇਡਾ ਦੇ ਭਾਸ਼ਾਈ ਵਿਭਿੰਨਤਾ ਨੂੰ ਤਰਜੀਹ ਦੇਣ ਦੇ ਇਰਾਦੇ ਨੂੰ ਦਰਸਾਉਂਦੀ ਹੈ, ਕਿਉਂਕਿ ਇਹ ਆਪਣੇ ਜਨਸੰਖਿਆ ਅਤੇ ਆਰਥਿਕ ਉਦੇਸ਼ਾਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਦਾ ਹੈ। ਇਸ ਡਰਾਅ ਦੇ ਲਈ ਵਿਆਪਕ ਰੈਂਕਿੰਗ ਸਿਸਟਮ ਯਾਨੀ ਕਿ C R S cut off score ਚਾਰ ਸੌ ਬੱਤੀ ਉੱਤੇ ਸੈੱਟ ਕੀਤਾ ਗਿਆ ਹੈ, ਜੋ ਕਿ ਪਿਛਲੇ ਫ੍ਰੈਂਚ ਭਾਸ਼ਾ ਮੁਹਾਰਤ ਡਰਾਅ ਦੇ ਮੁਕਾਬਲੇ ਚੌਦਾਂ ਅੰਕਾਂ ਦੀ ਇੱਕ ਮਹੱਤਵਪੂਰਨ ਗਿਰਾਵਟ ਹੈ। ਸੀ ਆਰ ਐਸ ਸਕੋਰ ਦੇ ਵਿੱਚ ਇਹ ਕਮੀ ਫ੍ਰੈਂਚ ਬੋਲਣ ਵਾਲੇ ਉਮੀਦਵਾਰਾਂ ਤੇ ਧਿਆਨ ਕੇਂਦਰਿਤ ਕਰਨ ਦੇ ਨਾਲ ਕੈਨੇਡਾ ਦੇ ਭਾਸ਼ਾਈ ਵਿਭਿੰਨਤਾ ਨੂੰ ਤਰਜੀਹ ਦੇਣ ਦੇ ਇਰਾਦਿਆਂ ਨੂੰ ਦਰਸਾਉਂਦੀ ਹੈ, ਕਿਉਂਕਿ ਇਹ ਆਪਣੇ ਜਨਸੰਖਿਆ ਅਤੇ ਆਰਥਿਕ ਉਦੇਸ਼ਾਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਦਾ ਹੈ। ਨਵੀਨਤਮ ਡਰਾਅ ਦੇ ਮੁੱਖ ਨੁਕਤਿਆਂ ਦੀ ਗੱਲ ਕਰੀ ਜਾਵੇ ਤਾਂ ਡਰਾਅ ਦੀ ਮਿਤੀ ਛੇ ਅਕਤੂਬਰ ਦੋ ਹਜ਼ਾਰ ਪੱਚੀ ਸੀ ਤੇ ਸੱਦੇ ਜਾਰੀ ਕੀਤੇ ਗਏ ਸੀ ਪੰਤਾਲੀ ਸੌ, ਜਿਹਦੇ ਵਿੱਚ ਘੱਟੋ ਘੱਟ ਚਾਰ ਸੌ ਬੱਤੀ ਸੀ ਆਰ ਐਸ ਸਕੋਰ ਸ਼ਾਮਲ ਸੀ। ਕੈਨੇਡਾ ਦੇ ਸੰਘੀ ਆਰਥਿਕ ਇਮੀਗ੍ਰੇਸ਼ਨ ਪ੍ਰਣਾਲੀ ਦੇ ਤਹਿਤ ਹੁਨਰਮੰਦ ਫ੍ਰੈਂਚ ਬੋਲਣ ਵਾਲੇ ਉਮੀਦਵਾਰਾਂ ਨੂੰ ਨਿਸ਼ਾਨਾ ਬਣਾਉਣਾ ਹੈ। ਨਵੀਨਤਮ ਡਰਾਅ ਸ਼੍ਰੇਣੀ ਆਧਾਰਿਤ ਚੋਣ ਪ੍ਰਣਾਲੀ ਨੂੰ ਜਾਰੀ ਰੱਖਦਾ ਹੈ ਤੇ I R C C ਦੋ ਹਜ਼ਾਰ ਤੇਈ ਤੋਂ ਲਾਗੂ ਕਰ ਰਿਹਾ ਹੈ, ਜਿਸ ਦਾ ਉਦੇਸ਼ ਕੈਨੇਡਾ ਦੀਆਂ ਜ਼ਰੂਰੀ ਕਿਰਤ ਜ਼ਰੂਰਤਾਂ ਨੂੰ ਪੂਰਾ ਕਰਨਾ ਹੈ। ਡਰਾਅ ਦਾ ਧਿਆਨ ਦੁਭਾਸ਼ੀਵਾਦ ਨੂੰ ਮਜ਼ਬੂਤ ਕਰਨਾ ਅਤੇ ਸਿੱਖਿਆ, ਸਿਹਤ ਸੰਭਾਲ ਅਤੇ ਵਪਾਰ ਸਮੇਤ ਵੱਖ-ਵੱਖ ਖੇਤਰਾਂ ਦੇ ਵਿੱਚ ਕਿਰਤ ਮੰਗਾਂ ਨੂੰ ਪੂਰਾ ਕਰਨ ਦੇ ਇੱਕ ਵੱਡੇ ਯਤਨ ਦੇ ਹਿੱਸੇ ਵਜੋਂ ਫ੍ਰੈਂਚ ਭਾਸ਼ਾ ਦੇ ਹੁਨਰਾਂ ਤੇ ਕੇਂਦਰਿਤ ਕਰਦਾ ਹੈ। ਇਸ ਦੌਰ ਦੇ ਵਿੱਚ ਚਾਰ ਸੌ ਬੱਤੀ ਦਾ ਸੀ ਆਰ ਐਸ ਕੱਟ ਆਫ ਵਧੇਰੇ ਮੱਧਮ ਥ੍ਰੈਸ਼ਹੋਲਡ ਦੇ ਵੱਲ ਵਾਪਸੀ ਨੂੰ ਦਰਸਾਉਂਦਾ ਹੈ ਤੇ ਖਾਸ ਕਰਕੇ ਜਦੋਂ ਪਿਛਲੇ ਫ੍ਰੈਂਚ ਕੇਂਦਰਿਤ ਡਰਾਅ ਦੇ ਵਿੱਚ ਦੇਖੇ ਗਏ ਵਾਧੇ ਦੇ ਮੁਕਾਬਲੇ। ਦਰਅਸਲ ਇਸ ਦੌਰ ਦੇ ਵਿੱਚ ਕੱਟ ਆਫ ਸਕੋਰ ਦੋ ਹਜ਼ਾਰ ਪੱਚੀ ਦੀ ਸ਼ੁਰੂਆਤ ਦੇ ਵਿੱਚ ਦੇਖੇ ਗਏ ਪੱਧਰਾਂ ਦੇ ਨੇੜੇ ਹੈ, ਜੋ ਕਿ ਠੋਸ ਫ੍ਰੈਂਚ ਭਾਸ਼ਾ ਦੇ ਹੁਨਰ ਵਾਲੇ ਉਮੀਦਵਾਰਾਂ ਨੂੰ ਯੋਗਤਾ ਪ੍ਰਾਪਤ ਕਰਨ ਦੇ ਲਈ ਵਧੇਰੇ ਮੌਕਾ ਪ੍ਰਦਾਨ ਕਰਦਾ ਹੈ। ਇਸ ਡਰਾਅ ਦੇ ਵਿੱਚ ਮਜ਼ਬੂਤ ਫ੍ਰੈਂਚ ਭਾਸ਼ਾ ਦੇ ਹੁਨਰ, ਵਿੱਦਿਅਕ ਯੋਗਤਾਵਾਂ ਅਤੇ ਹੁਨਰਮੰਦ ਕਾਮਿਆਂ ਦੇ ਤਜਰਬੇ ਵਾਲੇ ਉਮੀਦਵਾਰ ਸਭ ਤੋਂ ਵੱਧ ਸਫਲ ਰਹੇ ਨੇ, ਜਿਨ੍ਹਾਂ ਉਮੀਦਵਾਰਾਂ ਨੇ ਚਾਰਾਂ ਭਾਸ਼ਾਈ ਯੋਗਤਾਵਾਂ ਦੇ ਵਿੱਚ ਘੱਟੋ-ਘੱਟ ਐਨ ਸੀ ਐਲ ਸੀ ਪੱਧਰ ਸੱਤ ਪ੍ਰਾਪਤ ਕੀਤਾ ਤੇ ਉਹਨਾਂ ਨੂੰ ਫਾਇਦਾ ਹੋਇਆ। ਦੁਭਾਸ਼ੀ ਉਮੀਦਵਾਰਾਂ ਨੇ ਆਪਣੇ ਸੀ ਆਰ ਐਸ ਸਕੋਰਾਂ ਦੇ ਵਿੱਚ ਕਾਫੀ ਵਾਧਾ ਕੀਤਾ ਹੈ। ਜੇਕਰ ਤੁਹਾਨੂੰ ਇਸ ਡਰਾਅ ਦੇ ਵਿੱਚ ਨਹੀਂ ਚੁਣਿਆ ਗਿਆ ਤਾਂ ਉਮੀਦ ਰੱਖਣਾ ਮਹੱਤਵਪੂਰਨ ਹੈ ਤੇ I R C C ਸ਼੍ਰੇਣੀ ਆਧਾਰਿਤ ਆਮ ਅਤੇ ਪੀ ਐਨ ਪੀ ਵਿਸ਼ੇਸ਼ ਡਰਾਅ ਵਿਚਕਾਰ ਵਿਕਲਪਿਕ ਚੋਣ ਜਾਰੀ ਰੱਖੇਗਾ।
ਹੁਨਰਮੰਦ ਪੇਸ਼ੇਵਰਾਂ ਦੇ ਲਈ ਨਵੇਂ ਮੌਕੇ ਪ੍ਰਦਾਨ ਕਰੇਗਾ। ਉਮੀਦਵਾਰਾਂ ਨੂੰ ਆਪਣੀ ਪ੍ਰੋਫਾਈਲਾਂ ਨੂੰ ਅਪ ਟੂ ਡੇਟ ਰੱਖਣ, ਅਪਡੇਟ ਕੀਤੇ ਪ੍ਰਮਾਣ ਪੱਤਰਾਂ ਦੇ ਨਾਲ ਦੁਬਾਰਾ ਅਰਜ਼ੀ ਦੇਣ ਜਾਂ ਫਿਰ ਹੋਰ ਪੀਐਨਪੀ ਮਾਰਗਾਂ ਦੀ ਪੜਚੋਲ ਕਰਨ ਦੇ ਲਈ ਉਤਸ਼ਾਹਿਤ ਕੀਤਾ ਜਾਂਦਾ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।